ਪਹਿਲੇ ਵੀ ਤੁਸੀਂ ਦਸਤਾਰ ਬਣਾਈ ਹੈ ਕਦੇ?
ਨਹੀਂ, ਪਹਿਲੀ ਵਾਰੀ।
ਪਹਿਲੀ ਵਾਰੀ ਬਣਾ ਰਹੀ ਹੈ। ਘਰ 'ਚ ਕੋਈ ਬੰਨ੍ਹਦਾ ਦਸਤਾਰ?
ਨਹੀਂ। ਸਭ ਨੂੰ ਬੰਨ੍ਹਣੀ ਚਾਹੀਦੀ ਹੈ, ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ। ਸਭ ਨੂੰ ਦਸਤਾਰ ਬੰਨ੍ਹਣੀ ਚਾਹੀਦੀ ਹੈ, ਕੇਸ ਨਹੀਂ ਕੱਟਣੇ ਚਾਹੀਦੇ।
ਟਰਾਈ ਕਰਿਆ ਕਰੋਗੇ ਜਾਂ ਘਰ ਬੰਨਣ ਦੇ?
ਕਰਦੇ ਸੀਗੇ, ਬੰਨ੍ਹਣੀ ਨਹੀਂ ਆਉਂਦੀ ਸੀ, ਪਹਿਲੀ ਵਾਰ ਬਣਵਾ ਰਹੀ ਹਾਂ।
ਮੈਨੂੰ ਅੱਜ ਪੱਗ ਬੰਨ੍ਹ ਕੇ ਬਹੁਤ ਵਧੀਆ ਲੱਗਿਆ ਤੇ ਮੈਂ ਸਾਰਿਆਂ ਬੱਚਿਆਂ ਨੂੰ ਕਹੂੰਗਾ ਵੀ ਤੁਸੀਂ ਪੱਗ ਬੰਨ੍ਹਿਆ ਕਰੋ।
ਹੂੰ
ਸੋ ਜਿੱਥੇ ਲੜਕੇ, ਤੁਸੀਂ ਦੇਖ ਰਹੇ ਹੋ ਕਿ ਲਾਈਨ ਲੱਗੀ ਹੋਈ ਆ, ਲੜਕੇ ਰੁਮਾਲ ਬੰਨੇ ਹੋਏ ਨੇ, ਕੇਸ ਕਤਲ ਕੀਤੇ ਹੋਏ ਨੇ, ਉਹ ਆ ਰਹੇ ਨੇ ਹਲਫ ਲੈ ਕੇ ਦਸਤਾਰਾਂ ਸਜਾ ਰਹੇ ਨੇ। ਉਸੇ ਤਰ੍ਹਾਂ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਕਿ ਸਾਡੀਆਂ ਬੱਚੀਆਂ ਨੇ। ਸੋ ਜਿੱਥੇ ਲੜਕੇ ਦਸਤਾਰਾਂ ਸਜਾ ਰਹੇ ਨੇ, ਉਹਦੇ ਨਾਲ ਲੜਕੀਆਂ ਸਾਡੀਆਂ ਬੱਚੀਆਂ ਬਹੁਤ ਜਿਹੜੀਆਂ ਉਹ ਦਮਾਲੇ ਸਜਾ ਰਹੀਆਂ ਨੇ।
ਮੇਰੀ ਦਸਤਾਰ ਮੇਰੀ ਸ਼ਾਨ ਦੇ ਵਿੱਚ ਕੁਝ ਲੜਕੀਆਂ ਵੀ ਜੁੜੀਆਂ ਨੇ ਤੇ ਅਕਾਲੀ ਦਲ ਦੇ ਪ੍ਰਧਾਨ ਵੀ ਆ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨਾਲ ਇਸ ਲੜਕੀਆਂ ਦੇ ਜੋ ਦਸਤਾਰ ਬੰਨ੍ਹ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਰ ਦੱਸਿਓ,
ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਜਿਵੇਂ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਚੱਲ ਰਹੀ ਆ। ਸੋ ਜਿੱਥੇ ਲੜਕੇ, ਤੁਸੀਂ ਦੇਖ ਰਹੇ ਹੋ ਕਿ ਲਾਈਨ ਲੱਗੀ ਹੋਈ ਆ, ਲੜਕੇ ਰੁਮਾਲ ਬੰਨੇ ਹੋਏ ਨੇ, ਕੇਸ ਕਤਲ ਕੀਤੇ ਹੋਏ ਨੇ, ਉਹ ਆ ਰਹੇ ਨੇ ਹਲਫ ਲੈ ਕੇ ਦਸਤਾਰਾਂ ਸਜਾ ਰਹੇ ਨੇ। ਉਸੇ ਤਰ੍ਹਾਂ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਕਿ ਸਾਡੀਆਂ ਬੱਚੀਆਂ ਨੇ। ਦੇਖੋ, ਕਿਹੜੀ ਜਗ੍ਹਾ ਤੋਂ ਆਏ ਹੋ ਬੇਟਾ?
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਲੁਧਿਆਣੇ।
ਲੁਧਿਆਣੇ ਤੋਂ। ਸੋ ਲੁਧਿਆਣੇ ਤੋਂ ਬੱਚੀਆਂ ਨੇ ਕਾਫੀ ਇਕੱਠੀਆਂ ਸੀਗੇ, ਇਹਨਾਂ ਦਾ ਸਾਰਾ ਗਰੁੱਪ। ਸੋ ਇਹਨਾਂ ਨੇ ਹੈਲਪ ਲਿਆ ਕਿ ਅਸੀਂ, ਸਾਡਾ ਮਨ ਕਰਦਾ ਕਿ ਅਸੀਂ ਕੇਸਰੀ ਮਤਲਬ ਸਜਾਈਏ, ਦਮਾਲੇ ਸਜਾਈਏ। ਸੋ ਜਿੱਥੇ ਲੜਕੇ ਦਸਤਾਰਾਂ ਸਜਾ ਰਹੇ ਨੇ, ਉਹਦੇ ਨਾਲ ਲੜਕੀਆਂ ਸਾਡੀਆਂ ਬੱਚੀਆਂ ਬਹੁਤ ਜਿਹੜੀਆਂ ਉਹ ਦਮਾਲੇ ਸਜਾ ਰਹੀਆਂ ਨੇ। ਸੋ ਮਾਣ ਹੈ, ਇਹ ਗੁਰੂ ਦੀ ਕਿਰਪਾ, ਸ਼ੌਂਕ ਹੈ, ਕਿਉਂਕਿ ਦਸਤਾਰਾਂ ਦਮਾਲੇ ਇਹ ਚੜ੍ਹਦੀ ਕਲਾ ਦੇ ਪ੍ਰਤੀਕ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਡੇ ਇਸ ਤਰ੍ਹਾਂ ਲੜਕੇ ਲੜਕੀਆਂ ਤੇ ਭੈਣਾਂ ਭਰਾਵਾਂ ਤੇ, ਉਹ ਦਸਤਾਰਾਂ ਸਜਾਉਣ, ਦਮਾਲੇ ਸਜਾਉਣ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਕਿਉਂਕਿ ਅਣਖ ਤੇ ਗੈਰਤ ਦਾ ਪ੍ਰਤੀਕ ਹੈ। ਦੇਖੋ ਬੱਚੀਆਂ ਨੇ ਦਮਾਲੇ ਸਜਾ ਰਹੀਆਂ, ਕਿੰਨੀਆਂ ਸੋਹਣੀਆਂ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਸੋ ਇਹ ਧੰਨਵਾਦ ਕਰਦੇ ਹਾਂ ਗੁਰੂ ਸਾਹਿਬ ਦਾ ਕਿ ਗੁਰੂ ਸਾਹਿਬ ਨੇ ਇਹ ਸੇਵਾ ਸਾਨੂੰ ਨਿਮਾਣਿਆਂ ਨੂੰ ਇਹ ਸੇਵਾ ਦਿੱਤੀ ਆ। ਸੋ ਇਸੇ ਤਰ੍ਹਾਂ ਇਹ ਗੁਰੂ ਸਾਹਿਬ ਸੇਵਾ ਬਖਸ਼ਦੇ ਰਹਿਣ ਤੇ ਇਸੇ ਤਰ੍ਹਾਂ ਲੜਕੇ ਦਸਤਾਰਾਂ, ਲੜਕੀਆਂ ਦਮਾਲੇ ਇਸੇ ਤਰ੍ਹਾਂ ਸਜਾਉਂਦੇ ਰਹਿਣ ਤੇ ਪੰਥ ਦੀ ਚੜ੍ਹਦੀ ਕਲਾ ਹੋਵੇ। ਸੋ ਨੌਜਵਾਨ ਕੇਸ ਕਤਲ ਕਰਨੇ ਬੰਦ ਕਰਨ। ਸੋ ਮੈਂ ਦੇਖ ਰਿਹਾ ਕਿ ਨੌਜਵਾਨਾਂ ਦੇ ਲੜਕੇ ਲੜਕੀਆਂ 'ਚ ਬਹੁਤ ਭਾਰੀ ਉਤਸ਼ਾਹ ਹੈ। ਸੋ ਜਿਸ ਤਰ੍ਹਾਂ ਲਾਈਨਾਂ ਬੰਨ੍ਹ ਕੇ ਹਲਫ ਲੈ ਕੇ ਇਹ ਦਸਤਾਰਾਂ ਸਜਾ ਰਹੇ ਨੇ। ਸੋ ਗੁਰੂ ਦਾ ਮੈਂ ਸਮਝਦਾ ਕਿ ਜਿੰਨਾ ਵੀ ਕੋਟਾਨ ਕੋਟਾਨ ਧੰਨਵਾਦ ਕਰਿਆ ਜਾਵੇ ਓਨਾ ਥੋੜ੍ਹਾ। ਬਾਕੀ ਇਹ ਬੱਚੀਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਤਹੱਈਆ ਕੀਤਾ ਦਮਾਲੇ ਬੰਨ੍ਹਣ ਦਾ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਇਕੱਲੇ ਉਰੇ ਲੜਕੇ ਹੀ ਨਹੀਂ ਪਾਰਟਿਸਪੇਟ ਕਰ ਰਹੇ, ਸਗੋਂ ਕੁੜੀਆਂ ਵੀ ਆ ਜਿਹੜੀਆਂ ਪਾਰਟਿਸਪੇਟ ਕਰ ਰਹੀਆਂ ਇਸ 'ਚ। ਜਿਵੇਂ ਮੇਰੀ ਦਸਤਾਰ ਮੇਰੀ ਸ਼ਾਨ ਜਿਹੜੀ ਯੂਥ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਚਲਾਈ ਗਈ ਹੈ, ਤੇ ਤੁਸੀਂ ਦੇਖ ਸਕਦੇ ਹੋ ਕਿ ਖੁਦ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਤੁਸੀਂ ਕਿੱਥੋਂ ਆਏ ਹੋ ਵੈਸੇ ਪਹਿਲਾਂ?
ਲੁਧਿਆਣੇ।
ਤੁਹਾਨੂੰ ਕਿਵੇਂ ਲੱਗਿਆ ਕਿ ਵੀ ਅਸੀਂ ਮੇਰੀ ਦਸਤਾਰ ਮੇਰੀ ਸ਼ਾਨ ਚ ਆਉਣਾ ਆ?
ਦਿਲ ਕੀਤਾ, ਅੱਛਾ ਲੱਗਦਾ ਦਸਤਾਰ ਬੰਨ੍ਹਣਾ।
ਜੀ, ਪਹਿਲਾਂ ਕਦੇ ਸੋਚਿਆ ਸੀਗਾ?
ਹਾਂਜੀ, ਪਹਿਲਾਂ ਬੰਨੀ ਸੀ ਇੱਕ ਵਾਰ, ਬਹੁਤ ਅੱਛਾ ਲੱਗਾ ਸੀ।
ਜੀ, ਜਦੋਂ ਉਰੇ ਆਏ ਗੁਰੂ ਦੇ ਸਿੰਘਾਂ ਦਾ ਵੱਖਰਾ ਹੀ ਤੁਹਾਨੂੰ ਪਤਾ ਜੋਸ਼ ਹੁੰਦਾ ਆ, ਕਿ ਉਹ ਜੋਸ਼ ਆ ਰਿਹਾ ਹੁਣ?
ਹਾਂਜੀ, ਅੱਛਾ ਲੱਗਦਾ ਬੰਨ੍ਹ ਕੇ ਦਸਤਾਰ।
ਜੀ, ਤੁਹਾਨੂੰ ਹੁਣ ਕਿੰਨਾ ਕੁ ਹੋ ਰਿਹਾ ਕਿ ਵੀ ਯਾਰ ਹੁਣ ਮੈਂ ਇਹ ਕਰਨਾ ਹੀ ਕਰਨਾ ਜਿਵੇਂ ਹੁਣ ਗੁਰੂ ਦੇ ਸਿੰਘਾਂ ਦੇ ਵਿੱਚ ਹੁੰਦਾ ਆ ਕਿ ਵੀ ਯਾਰ ਐਦਾਂ ਹੈ, ਐਦਾਂ ਹੈ, ਹਨਾ, ਕਿ ਬ- ਦਸਤਾਰ ਬੰਨੀ ਕਿਉਂਕਿ ਸਿੰਘਣੀਆਂ ਦੀ ਬਹੁਤ ਸੋਹਣੀ ਲੱਗਦੀ ਹੁੰਦੀ ਹੈ, ਹਨਾ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਮੈਨੂੰ ਬਹੁਤ ਅੱਛਾ ਲੱਗਦਾ ਦਸਤਾਰ ਬੰਨ੍ਹਣੀ ਅਤੇ ਉੱਧਰੋਂ ਦੀ ਜਦੋਂ ਅਸੀਂ ਜਦੋਂ ਵੀ ਮੌਕਾ ਮਿਲਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਵਾਰ ਦਸਤਾਰ ਬਣਾਉਣ ਦੀ। ਸਾਨੂੰ ਆਉਂਦੀ ਨਹੀਂ ਹੈਗੀ ਉੱਦਾਂ।
ਅੱਛਾ।
ਘਰ 'ਚ ਸਾਡੇ ਮੰਮਾ ਨੇ ਨਾ ਇਕੱਲੇ, ਤਾਂ ਫਿਰ ਸਾਡੇ ਪਾਪਾ ਹੈ ਨਹੀਂ ਸਾਨੂੰ ਸਿਖਾਉਣ ਲਈ।
ਅੱਛਾ, ਤੇ ਮੰਮੀ ਕੀ ਕਰਦੇ ਨੇ ਤੁਹਾਡੇ?
ਅਤੇ ਇਸ ਲਈ ਜੋਬ ਕਰਦੇ ਨੇ।
ਕਾਹਦੀ ਜੌਬ ਕਰਦੇ ਨੇ?
ਉਹ ਸੈਲਰੀ 'ਤੇ ਆ, ਫੈਕਟਰੀ 'ਚ ਕੰਮ ਕਰਦੇ ਆ।
ਅੱਛਾ, ਤੁਹਾਨੂੰ ਮਤਲਬ ਦਸਤਾਰ ਬਣਾਉਣੀ ਬਹੁਤ ਸੋਹਣੀ ਲੱਗਦੀ ਆ?
ਹਾਂਜੀ।
ਤੇ ਫਿਰ ਤੁਸੀਂ ਕਦੇ ਟਰਾਈ ਨਹੀਂ ਕੀਤਾ ਕਿ ਵੀ ਮੈਂ ਕਿਸੇ ਤੋਂ ਸਿੱਖਾਂ?
ਅਸੀਂ ਉੱਥੇ ਸੀਗੇ, ਉੱਥੇ ਦੁੱਖ ਨਿਵਾਰਨ 'ਚ ਸਿਖਾਉਂਦੇ ਸੀ, ਪਰ ਉੱਥੇ ਟਾਈਮ ਨਹੀਂ ਮਿਲਦਾ ਸੀ। ਟਾਈਮ ਨਹੀਂ ਮਿਲਦਾ ਸੀਗਾ ਉੱਥੇ, ਮਤਲਬ ਸਾਡੇ ਪੇਪਰ ਸੀ ਨਾ, ਇਹਦਾ ਵੀ ਹੁਣ ਉਹ ਬੋਰਡ ਦੇ ਇਗਜ਼ਾਮ ਚੱਲ ਰਹੇ ਆ ਅਤੇ ਉਹਦੇ ਕਰਕੇ ਅਸੀਂ ਜਾ ਨਹੀਂ ਪਾਉਂਦੇ।
ਤੁਸੀਂ ਵੀ ਦਸਤਾਰ ਬਣਾ ਰਹੇ ਹੋ, ਕੀ ਕਹਿਣਾ ਚਾਹੋਗੇ?
ਸਭ ਨੂੰ ਬੰਨ੍ਹਣੀ ਚਾਹੀਦੀ ਹੈ, ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ।
ਅੱਛਾ, ਪਹਿਲੇ ਵੀ ਤੁਸੀਂ ਦਸਤਾਰ ਬਣਾਈ ਹੈ ਕਦੇ?
ਨਹੀਂ, ਪਹਿਲੀ ਵਾਰੀ।
ਪਹਿਲੀ ਵਾਰੀ ਬਣਾ ਰਹੀ ਹੈ। ਘਰ 'ਚ ਕੋਈ ਬੰਨ੍ਹਦਾ ਦਸਤਾਰ?
ਨਹੀਂ।
ਤੇ ਘਰਦਿਆਂ ਨੂੰ ਕੀ ਸਿੱਖਿਆ ਦੇਣਾ ਚਾਹੋਗੇ?
ਸਭ ਨੂੰ ਦਸਤਾਰ ਬੰਨ੍ਹਣੀ ਚਾਹੀਦੀ ਹੈ, ਕੇਸ ਨਹੀਂ ਕੱਟਣੇ ਚਾਹੀਦੇ।
ਜੀ। ਤੇ ਅੱਜ ਉਰੇ ਆ ਕੇ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਜੋਸ਼ ਆ ਰਿਹਾ ਹੈ?
ਬਹੁਤ ਜ਼ਿਆਦਾ।
ਕਿ ਹੁਣ ਟਰਾਈ ਕਰਿਆ ਕਰੋਗੇ ਜਾਂ ਘਰ ਬੰਨਣ ਦੀ?
ਕਰਦੀ ਸੀਗੀ, ਬੰਨ੍ਹਣੀ ਨਹੀਂ ਆਉਂਦੀ ਸੀ, ਪਹਿਲੀ ਵਾਰ ਬਣਵਾ ਰਹੀ ਹਾਂ।
ਤੇ ਉਰੇ ਇੱਕ ਛੋਟਾ ਜਿਹਾ ਸਿੰਘ ਵੀ ਜੁ- ਜੁੜਿਆ ਹੋਇਆ ਜਿਹੜੇ ਮੇਰੀ ਦਸਤਾਰ ਮੇਰੀ ਮੁਹਿੰਮ ਦੇ ਵਿੱਚ ਸ਼ਾਮਿਲ ਆ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਹ ਕੀ ਕਹਿਣਾ ਚਾਹੋਗੇ?
ਅਸੀਂ ਕਹਿਆ ਜਾਵਾਂਗੇ, ਮੈਨੂੰ ਅੱਜ ਪੱਗ ਬੰਨ੍ਹ ਕੇ ਬਹੁਤ ਵਧੀਆ ਲੱਗਿਆ ਤੇ ਮੈਂ ਸਾਰਿਆਂ ਬੱਚਿਆਂ ਨੂੰ ਕਹੂੰਗਾ ਵੀ ਤੁਸੀਂ ਪੱਗ ਬੰਨ੍ਹਿਆ ਕਰੋ।
ਹੂੰ ਬਹੁਤ ਸਾਰੇ ਨੌਜਵਾਨ ਆ ਜਿਹੜੇ ਆਪਣੇ ਕਤਲ ਨ- ਅਹ ਕੇਸ ਜਿਹੜੇ ਕਤਲ ਕਰ ਦਿੰਦੇ ਆ, ਨਹੀਂ ਕ- ਅਸੀਂ ਅਹ, ਸ- ਆਹ ਜਿਹੜੀ ਪੱਗ ਆ ਨਹੀਂ ਬੰਨਣੀ ਹੈਗੀ।
ਹਾਂਜੀ, ਉਹਨਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਬੰਨਿਆ ਕਰੋ, ਵਧੀਆ ਲੱਗਦੀ।
ਅੱਛਾ, ਕਦੋਂ ਤੋਂ ਬਾ- ਇਹ ਤੋਂ ਪਹਿਲਾਂ ਵੀ ਤੁਸੀਂ ਪੱਗ ਬੰਨ੍ਹਦੇ ਸੀਗੇ?
ਹਾਂਜੀ।
ਤੇ ਹੁਣ ਉਰੇ ਆ ਕੇ ਕਿਵੇਂ ਦਾ ਲੱਗ ਰਿਹਾ?
ਵਧੀਆ ਜੀ।
ਵਧੀਆ ਲੱਗ ਰਿਹਾ।
ਹਾਂਜੀ।
ਤੇ ਅੱਜ ਮੇਰੀ ਦਸਤਾਰ ਮੇਰੀ ਸ਼ਾਨ ਦੇ ਵਿੱਚ ਅਸੀਂ ਪਹੁੰਚੇ ਸੀ ਤੇ ਤੁਸੀਂ ਦੇਖਿਆ ਹੀ ਆ ਕਿ ਉਰੇ ਨੌਜਵਾਨਾਂ ਦੇ ਕਿਵੇਂ ਜਿਹੜਾ ਹੁੰਗਾਰਾ ਭਰਿਆ ਜਾ ਰਿਹਾ ਹੈ। ਤੇ ਸਾਨੂੰ ਦਿਓ ਹੁਣ ਇਜਾਜ਼ਤ, ਧੰਨਵਾਦ।